ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਅੱਜ ਟਿੱਬਾ ਪਿੰਡ ਵਿਖੇ ਔਰ ਥਿੰਦ ਕਲੈਕਸ਼ਨ ਵਿਖੇ ਅਸੀਂ ਪਹੁੰਚੇ ਹਾਂ ਔਰ ਥਿੰਦ ਕਲੈਕਸ਼ਨ ਦੇ ਓਨਰ ਸਾਹਿਬ ਸਾਡੇ ਨਾਲ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ, ਸ਼ੋਰੂਮ ਦੇ ਵਿੱਚ ਚੱਲਦੇ ਹਾਂ ਔਰ ਕਰਦੇ ਹਾਂ ਜੀ MD ਸਾਹਿਬ ਨਾਲ ਗੱਲਬਾਤ। ਸੋ ਥਿੰਦ ਕਲੈਕਸ਼ਨ ਦੇ ਓਨਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਹੜੀ ਕਿਹੜੀ ਵੈਰਾਈਟੀਜ਼ ਆ ਤੁਹਾਡੇ ਕੋਲ?
ਆਪਣੇ ਕੋਲ ਸਰ ਲੇਡੀਜ਼ ਵੈਰਾਈਟੀ ਫੁੱਲ ਹੈਗੀ ਆ, ਜੈਂਟਸ ਵੈਰਾਈਟੀ ਫੁੱਲ ਹੈਗੀ ਆ। ਲੇਡੀਜ਼ ਦੇ ਵਿੱਚ ਜਿਵੇਂ ਜੀਨ ਟੌਪ, ਲੇਡੀਜ਼ ਕੁੜਤਾ ਪਲਾਜੋ, ਜੋ ਲੇਡੀਜ਼ ਵੈਰਾਈਟੀ ਹੁੰਦੀ ਆ ਆਪਣੇ ਕੋਲ ਸਾਰੀ ਅਵੇਲੇਬਲ ਆ। ਇਸੇ ਤਰ੍ਹਾਂ ਹੀ ਜੈਂਟਸ ਦੇ ਵਿੱਚ lower, T-shirt, capri, shorts, shirts, lower, ਜੋ ਵੀ A to Z variety ਆ ਆਪਣੇ ਕੋਲ ਸਾਰੀ ਅਵੇਲੇਬਲ ਆ। ਕਿਸੇ ਨੇ ਸਰਦੀ ਵਾਲੀ ਵੀ ਸ਼ਾਪਿੰਗ ਕਰਨੀ ਹੋਵੇ ਤਾਂ ਉਹ ਵੀ ਆਪਣੇ ਕੋਲ ਆਣ ਕੇ ਕਰ ਸਕਦਾ।
ਬਿਲਕੁਲ, ਜਿਹੜੇ ਉਹ ਬਾਹਰੋਂ ਫੋਰਨ ਤੋਂ ਆਉਂਦੇ ਨੇ ਲੋਕ, ਉਹ ਅਕਸਰ ਸ਼ਾਪਿੰਗ ਕਰਦੇ ਨੇ। ਸੋ ਸਰਦੀਆਂ ਵਾਲੀ ਸ਼ਾਪਿੰਗ ਜਿਹੜੀ ਉਹ ਵੀ ਗਰਮੀ ਦੇ ਵਿੱਚ ਆਪਾਂ ਕਰ ਸਕਦੇ ਹਾਂ?
ਹਾਂਜੀ, ਬਿਲਕੁਲ ਕਰ ਸਕਦੇ ਹਾਂ ਜੀ। ਆਪਾਂ ਉਹ DHL ਵੀ ਕਰਾ ਦਈਦਾ ਹੈ ਕਸਟਮਰ ਨੂੰ। ਕੋਈ ਇਹ ਨਹੀਂ ਕੋਈ ਆਪਾਂ ਨੂੰ ਫੋਨ ਲਾ ਕੇ ਕਵੇ ਕਿ ਸਾਨੂੰ ਸਮਾਨ ਭੇਜ ਦਿਓ, ਅਸੀਂ ਭੇਜ ਦਈਦਾ ਹੈ।
ਜੀ।
ਹਾਂਜੀ।
ਔਰ ਕੱਪੜੇ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਕੁਆਲਿਟੀ ਹੈ ਜੀ ਕੱਪੜੇ ਦੀ?
ਕੁਆਲਿਟੀ ਸਰ ਆਪਣੇ ਕੋਲ ਪ੍ਰੀਮੀਅਮ ਹੁੰਦੀ ਹੈ। ਆਪਾਂ ਚੈੱਕ ਵੀ ਕਰਵਾ ਦਿੰਦੇ ਆ ਕਸਟਮਰ ਨੂੰ। ਬਾਕੀ ਫੋਨ ਤੇ ਜਿਹੜਾ ਹੁੰਦਾ ਆ ਉਹ ਨਹੀਂ ਪਤਾ ਲੱਗਦਾ।
ਜੀ ਜੀ
ਵਿਜ਼ਿਟ ਕਰੂਗਾ ਤਾਂ ਕਸਟਮਰ ਨੂੰ ਸਹੀ ਪਹਿਚਾਣ ਹੋਣੀ ਕੱਪੜੇ ਦੀ।
ਜੀ।
ਕੁਆਲਿਟੀ ਬਹੁਤ ਤਰ੍ਹਾਂ ਦੀ ਆਂਦੀ ਭਾਜੀ।
ਜੀ।
ਹਾਂਜੀ, ਇਹ ਦੇਖੋ, ਫੁੱਲ ਲਾਈਕਰਾ ਸਟੱਫ ਆ, ਹੈਵੀ ਦੇ ਵਿੱਚ ਆ।
ਜੀ।
ਹਾਂਜੀ।
ਸਮਰ ਦਾ ਸੀਜ਼ਨ ਚੱਲ ਰਿਹਾ ਜੀ, ਤੇ ਕੋਈ ਆਫਰ ਵਗੈਰਾ ਵੀ ਹੈ ਜੀ ਗਾਹਕ ਦੇ ਵਾਸਤੇ?
ਹਾਂਜੀ, ਬਿਲਕੁਲ ਸਰ, 1000 ਰੁਪਏ ਦੀ ਸ਼ਾਪਿੰਗ ਕਰਨ ਤੇ ਕੂਪਨ ਦੇਵਾਂਗੇ। ਉਹ ਲੱਕੀ ਡਰਾ ਆਪਾਂ ਸਤੰਬਰ ਦੇ ਵਿੱਚ ਕੱਢਾਂਗੇ ਜੀ।
ਜੀ।
ਹਾਂਜੀ।
ਔਰ ਲੱਕੀ ਡਰਾ ਜਿਹੜਾ ਤੁਸੀਂ ਕੱਢ ਰਹੇ ਹੋ, ਉਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਜਿਹੜੇ ਉਹ ਰਹਿਣ ਵਾਲੇ ਆ?
ਉਹਦੇ ਵਿੱਚ ਫਸਟ ਪ੍ਰਾਈਜ਼ ਗੀਜ਼ਰ ਹੈ ਜੀ।
ਜੀ।
ਸੈਕੰਡ ਪ੍ਰਾਈਜ਼ ਹੈਗਾ ਆ ਜੀ ਡਿਨਰ ਸੈੱਟ।
ਜੀ।
ਥਰਡ ਪ੍ਰਾਈਜ਼ ਹੈਗਾ ਆ ਪ੍ਰੈਸ ਆ।
ਜੀ।
ਤੇ ਫੋਰਥ ਹੈ ਬੋਟ ਦੇ ਏਅਰਪੋਡ ਓਰੀਜਨਲ।
ਜੀ, ਔਰ ਜਿਹੜਾ ਰੈਗੂਲਰ ਕਸਟਮਰ ਆਉਂਦਾ, ਉਹਦੇ ਵਾਸਤੇ ਕੋਈ ਆਫਰ ਹੈਗੀ ਜੀ?
ਹਾਂਜੀ, ਉਹਨਾਂ ਲਈ ਵੀ ਬਿਲਕੁਲ ਆਫਰ ਆ ਜੀ। ਉਹ ਤਾਂ ਸਾਡੇ ਨਾਲ ਪੱਕੇ ਜੁੜੇ ਹੋਏ ਆ। ਉਹਨਾਂ ਲਈ 2000 ਦੀ ਸ਼ਾਪਿੰਗ ਤੇ ਅਸੀਂ ਆਪਣੇ ਵੱਲੋਂ ਗਿਫਟ ਦਵਾਂਗੇ ਉਹਨਾਂ ਨੂੰ ਜੀ।
ਉਹ ਜਿਹੜਾ ਗਿਫਟ ਹੈ, ਤੁਸੀਂ ਔਨ the spot ਹੀ ਦੇ ਦੋਗੇ ਜਾਂ ਉਹ ਬਾਅਦ ਵਿੱਚ ਮਿਲਣਾ ਜੀ?
ਉਹ ਔਨ the spot ਦਵਾਂਗੇ ਜੀ।
ਜੋ ਕੋਈ ਵੀ 2000 ਦੀ ਸ਼ਾਪਿੰਗ ਕਰਦਾ ਤੇ ਜਿਹੜਾ ਗਿਫਟ ਹੈ ਤੁਹਾਨੂੰ ਉਹ 100% ਜਿਹੜਾ ਉਹ ਮਿਲਣਾ ਮਿਲਣਾ, ਔਨ the spot ਉਸੇ ਟਾਈਮ ਹੀ ਮਿਲਣਾ। ਸੋ ਬਿਲਕੁਲ ਤੁਸੀਂ ਵੀ ਜੇਕਰ ਆਫਰਸ ਦਾ ਲਾਭ ਉਠਾਉਣਾ ਚਾਹੁੰਦੇ ਹੋ ਤਾਂ ਬਿਲਕੁਲ ਥਿੰਦ ਕਲੈਕਸ਼ਨ ਤੇ ਪਹੁੰਚੋ ਜੀ ਔਰ ਪ੍ਰੋਪਰ ਆਪਣੀ ਲੋਕੇਸ਼ਨ ਦੱਸਿਓ ਜੀ।
ਆਪਣੀ ਲੋਕੇਸ਼ਨ ਹੈਗੀ ਹੈ ਜੀ ਮੇਨ ਬਾਜ਼ਾਰ ਟਿੱਬਾ, ਇਹ ਪਿੱਪਲ ਵਾਲਾ ਚੌਂਕ, ਨੀਅਰ ਡਾਕਟਰ ਹਰਜੀਤ।
ਸੋ ਪਿੱਪਲ ਵਾਲਾ ਚੌਂਕ ਤੁਸੀਂ ਪਹੁੰਚ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ। ਸੋ ਬਿਲਕੁਲ।